ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਕੱਦੂ ਤੇ ਜਾ ਪਈ, ਧੱਕਾ ਮਾਰਿਆ ਕੱਦੂ ਤੇ ਜਾ ਪਈ। ਫਟੇ ਮੂੰਹ ਕੱਦੂ ਦਾ ਕੱਦੂ ਦੀਆਂ ਵੱਲਾਂ ਦਾ, ਫਟੇ ਮੂੰਹ ਕੱਦੂ ਦਾ ਕੱਦੂ ਦੀਆਂ ਵੱਲਾਂ ਦਾ। ਬੜਾ ਦੁੱਖ ਲੱਗਦਾ ਏ ਸੱਸੂ ਦੀਆਂ ਗੱਲਾਂ ਦਾ, ਬੜਾ ਦੁੱਖ ਲੱਗਦਾ ਏ ਸੱਸੂ ਦੀਆਂ ਗੱਲਾਂ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਕੱਦੂ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਕੱਦੂ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਪੇਠੇ ਤੇ ਜਾ ਪਈ, ਧੱਕਾ ਮਾਰਿਆ ਪੇਠੇ ਤੇ ਜਾ ਪਈ। ਫਟੇ ਮੂੰਹ ਪੇਠੇ ਦਾ ਪੇਠੇ ਦੀਆਂ ਵੱਲਾਂ ਦਾ, ਫਟੇ ਮੂੰਹ ਪੇਠੇ ਦਾ ਪੇਠੇ ਦੀਆਂ ਵੱਲਾਂ ਦਾ। ਬੜਾ ਦੁੱਖ ਲੱਗਦਾ ਏ ਜੇਠੇ ਦੀਆਂ ਗੱਲਾਂ ਦਾ, ਬੜਾ ਦੁੱਖ ਲੱਗਦਾ ਏ ਜੇਠੇ ਦੀਆਂ ਗੱਲਾਂ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਪੇਠੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਪੇਠੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਮੰਜੇ ਤੇ ਜਾ ਪਈ, ਧੱਕਾ ਮਾਰਿਆ ਮੰਜੇ ਤੇ ਜਾ ਪਈ। ਫਟੇ ਮੂੰਹ ਮੰਜੇ ਦਾ ਮੰਜੇ ਦੀਆਂ ਹੀਆਂ ਦਾ, ਫਟੇ ਮੂੰਹ ਮੰਜੇ ਦਾ ਮੰਜੇ ਦੀਆਂ ਹੀਆਂ ਦਾ। ਬੜਾ ਦੁੱਖ ਲੱਗਦਾ ਏ ਸਹੁਰੇ ਦੀਆਂ ਧੀਆਂ ਦਾ, ਬੜਾ ਦੁੱਖ ਲੱਗਦਾ ਏ ਸਹੁਰੇ ਦੀਆਂ ਧੀਆਂ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਮੰਜੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਮੰਜੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਬੂਹੇ ਤੇ ਜਾ ਪਈ, ਧੱਕਾ ਮਾਰਿਆ ਬੂਹੇ ਤੇ ਜਾ ਪਈ। ਫਟੇ ਮੂੰਹ ਬੂਹੇ ਦਾ ਬੂਹੇ ਦੇ ਕੁੰਡੇ ਦਾ, ਫਟੇ ਮੂੰਹ ਬੂਹੇ ਦਾ ਬੂਹੇ ਦੇ ਕੁੰਡੇ ਦਾ। ਬੜਾ ਦੁੱਖ ਲੱਗਦਾ ਏ ਸਹੁਰੇ ਦੇ ਮੁੰਡੇ ਦਾ, ਬੜਾ ਦੁੱਖ ਲੱਗਦਾ ਏ ਸਹੁਰੇ ਦੇ ਮੁੰਡੇ ਦਾ।
ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਬੂਹੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਬੂਹੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ।